मामला इस तरह जी कल काउंटर इंटेलिजेंस दी टीम अ सरदार बलवीर सिंह डीएसपी साहब अपनी पुलिस पार्टी ਦੇ ਨਾਲ ਅ ਅੱਡਾ ਪਕਣਾ ਵੇਖੇ ਮੌਜੂਦ ਸੀ ਜਿੱਥੇ ਉਹਨਾਂ ਨੂੰ ਇਨਫਰਮੇਸ਼ਨ ਮਿਲੀ ਕਿ ਅਰਸਾਲ ਸਿੰਘ son of ਕੁਲਵੰਤ ਸਿੰਘ ਜੋ ਕਿ ਨਸ਼ਰਾ ਟਾਲਾ ਪਿੰਡ ਦਾ ਰਹਿਣ ਵਾਲਾ ਉਹ ਆਪਣੇ ਦੋ ਹੋਰ ਸਾਥੀਆਂ ਦੇ ਨਾਲ ਹੈਰਨ ਦੀ ਇੱਕ ਵੱਡੀ ਖੇਵ ਜਿਹੜੀ ਆ ਉਹ ਸਪਲਾਈ ਕਰਨ ਲਈ ਅਟਾਰੀ ਦੇ ਲਾਗੇ ਬਾਗੜੀਆ ਮੋੜ ਤੇ ਖੜਾ ਉਸ ਇਨਫਰਮੇਸ਼ਨ ਦੇ ਬਿਹਾਵ ਤੇ ਸਰਦਾਰ ਬਲਬੀਤ ਸਿੰਘ ਡੀਐਸਪੀ ਸਾਹਿਬ ਨੇ ਉਥੇ ਫੌਰੀ ਪੁਲਿਸ ਪਾਰਟੀ ਨੂੰ ਲੈ ਕੇ ਆਪਣਾ ਨਾਕਾ ਲਗਾਇਆ ਰੇਡ ਕੀਤਾ ਉਥੋਂ ਜਿਹੜੇ ਆ ਤਿੰਨ ਵਿਅਕਤੀ ਇੱਕ ਰਸਾਲ ਸਿੰਘ ਸਨਪ ਕਲਵੰਦ ਸਿੰਘ ਮਸ਼ਰਾਟਾਲਾ ਪਿੰਡ ਇੱਕ ਜਸਕਰਨ ਸਿੰਘ ਤੇ ਅਮਰਤਪਾਲ ਸਿੰਘ ਇੱਕ ਆਪਣੇ ਬਣੀਏ ਕਹਿੰਦਾ ਰਹਿਣ ਵਾਲਾ ਤੇ ਇੱਕ ਈਸ਼ੂਰਾ ਪਿੰਡ ਦਾ ਰਹਿਣ ਵਾਲਾ ਜੀ ਇਹਨਾਂ ਨੂੰ ਗ੍ਰਿਫਤਾਰ ਕੀਤਾ ਤੇ ਸਰ ਇਹ ਖੇਪ ਕਦੋਂ ਮੰਗਾਇਆ ਇਹ ਇਹਨਾਂ ਨੇ ਇੱਕ ਦਿਨ ਪਹਿਲਾਂ ਹੀ ਰਾਤ ਜਿਹੜੀ ਇਹ ਖੇਪ ਮੰਗਾਈ ਆ ਥਰੂ ਡਰੋਨ ਪਾਕਿਸਤਾਨ ਤੋਂ ਕਿਸ ਜਗ੍ਹਾ ਦੇ ਵਿੱਚ ਇਹਨਾਂ ਇਹਦਾ ਸੈਕਟਰ ਅਟਾਰੀ ਦੇ ਲਾਗੇ ਚ ਆ ਗਈ ਇਹਨਾਂ ਨੇ ਜਿਹੜਾ ਵੀ ਦੱਸਿਆ ਹੋਇਆ ਵਾ ਕਿ ਉਥੋਂ ਅਸੀਂ ਮੋਬਾਈਲ ਦੀ ਲੋਕੇਸ਼ਨ ਤੇ ਇਹ ਮੰਗਵਾਈ ਆ ਖੇਪ ਤੇ ਸਰ ਇਹਨਾਂ ਦਾ ਬੈਕਗ੍ਰਾਉਂਡ ਕੀ ਆ ਇਹਨਾਂ ਦਾ ਮਤਲਬ ਕੀ ਕੰਮ ਕਰਦੇ ਆ ਮੈਂ ਗ੍ਰਾਉਂਡ ਇਹਨਾਂ ਦੇ ਪਿੰਡ ਜਿਹੜੇ ਆ ਬਾਰਡਰ ਬੈਲਟ ਦੇ ਨਾਲ ਨਾਲ ਆ ਤੇ ਉੱਥੇ ਇਹਨਾਂ ਨੇ ਅਜੇ ਫਰਦਰ ਇਨਵੈਸਟੀਗੇਸ਼ਨ ਚੱਲ ਰਹੀ ਆ ਕਿ ਇਹਨਾਂ ਦੇ ਕੰਡੈਕਟ ਕਿਦਾਂ ਆਇਆ ਤੇ ਕਿਹੜੇ ਬੰਦੇ ਨੇ ਇਹਨਾਂ ਨੂੰ ਨੰਬਰ ਦਿੱਤਾ ਜਾਂ ਇਹਨਾਂ ਦੀ ਗੱਲ ਕਰਾਈ ਆ ਤੇ ਉਹ ਆਪਾਂ ਪਤਾ ਲਗਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਇਹਦੇ ਵਿੱਚ ਕੋਈ ਸਰ ਪਾਕਿਸਤਾਨੀ ਕੋਈ ਤਸਕਰ ਦਾ ਨਾਮ ਨੂੰ ਆਇਆ ਸਾਹਮਣੇ ਜਿੰਨਾ ਹਾਂਜੀ ਅਜੇ ਅਜੇ ਫਿਲਹਾਲ ਇਹਨਾਂ ਨੇ ਜਿਹੜੀ ਰਿਕਵਰੀ ਜਿਹੜੀ ਅਸੀਂ ਕੀਤੀ ਆ 5 ਕਿਲੋਗ੍ਰਾਮ ਉਹਦੇ ਬਾਰੇ ਇਹਨਾਂ ਨੇ ਦੱਸਿਆ ਵੀ ਆਪਾਂ ਥਰੂ ਡਰੋਨ ਮੰਗਵਾਈ ਆ ਅਜੇ ਕੋਈ ਹੋਰ ਗੱਲਬਾਤ ਜਿਹੜੀ ਆ ਉਹ ਏ ਮਾਂ ਜੋ ਅਦਾਲਤ ਪਾਸੋਂ 6 ਤਰੀਕ ਤੱਕ ਦਾ ਪੁਲਿਸ ਰਿਮਾਂਡ ਜਿਹੜਾ ਉਹ ਲਿਆ ਗਿਆ ਤੇ ਉਹਦੇ ਚ ਇਹਨਾਂ ਕੋਈ ਪੁਸ਼ਕਿਸ਼ ਕੀਤੀ ਜਾਊਗੀ ਇਹਨਾਂ ਦਾ ਪਹਿਲੇ ਵੀ ਕੋਈ ਕੇਸ ਕੋਈ ਪਹਿਲਾਂ ਨਹੀਂ ਜੀ ਫ੍ਰੈਸ਼ ਹੀ ਆ ਪਹਿਲਾਂ ਇਹਨਾਂ ਦੇ ਕੋਈ ਕੇਸ ਜਿਹੜਾ ਨਹੀਂ ਦਰਜ ਹੋਣਾ ਤੇ ਸਰ ਇਹਨਾਂ ਕੋਈ ਮੋਬਾਈਲ ਬਰਾਮਦ ਕਿਤੇ ਆ ਉਹਨਾਂ ਦੇ ਫਰੈਂਸਿਕ ਆਪਾਂ ਭੇਜਾਂਗੇ ਲੈਬ ਤੇ ਭੇਜਾਂਗੇ ਤੇ ਉਹਦੇ ਦੇ ਵਿੱਚੋਂ ਅੱਗੇ ਜਿਹੜਾ ਇਹਨਾਂ ਦੇ ਲਿੰਕਾਂ ਦਾ ਪਤਾ ਲੱਗੇ ਜੂਗਾ ਸਰ ਜਿਸ ਤਰ੍ਹਾਂ ਮਤਲਬ ਇਹ ਤਿੰਨ ਬੰਦੇ ਜੋ ਹੈਗੇ ਜੋ ਇਹਨਾਂ ਕੋ ਸਪੋਟੀ ਦੇ ਵਿੱਚੋਂ ਬਰਾਮਦ ਕੀਤੇ ਗਏ ਆ ਇਹ ਜੀ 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 ਔਰ ਇਹ ਇਹਦੇ ਵਿੱਚ ਕੁਝ ਪਤਾ ਲੱਗਾ ਕਿ ਹਾਂ ਇਹ ਕਿੱਧਰ ਕਿਸ ਜਗ੍ਹਾ ਜਾ ਰਹੇ ਸੀ ਸਪਲਾਈ ਕਰਨ ਵਾਸਤੇ ਜਾਂ ਕਿਸ ਨੂੰ ਦੇਣ ਜਾ ਰਹੇ ਸੀ ਜਾਂ ਉਹਨਾਂ ਦੇ ਬਾਰੇ ਕੁਝ ਇਹਨਾਂ ਨੂੰ ਫੋਨ ਆਉਣਾ ਹੁੰਦਾ ਵਾ ਇਹਨਾਂ ਨੂੰ ਖਿਲਾਰ ਦਿੱਤਾ ਜਾਂਦਾ ਵਾ ਵੀ ਤੁਸੀਂ ਫਲਾਣੀ ਜਗ੍ਹਾ ਤੇ ਖਲੋ ਜੇ ਉੱਥੇ ਫੋਨ ਤੇ ਫਿਰ ਇਹਨਾਂ ਨੂੰ ਡਾਇਰੈਕਸ਼ਨਾਂ ਮਿਲਦੀਆਂ ਵਾ ਇਹ ਉਹ ਮਾਝੂਗ ਆਪਣੇ ਸਰਦਾਰ ਡੀਐਸਪੀ ਸਾਹਿਬ ਬਲਵੀਤ ਸਰ ਨੂੰ ਇਨਫੋਰਮੇਸ਼ਨ ਮਿਲ ਗਈ ਕਿ ਇਸ ਤਰ੍ਹਾਂ ਦੀ ਕੋਈ ਬੰਦੇ ਖੜੇ ਆ ਤੇ ਉੱਥੇ ਫਿਰ ਇਹਨਾਂ ਦੀ ਗ੍ਰਿਫਤਾਰੀ ਹੋ ਗਈ ਤੇ ਇਹਨਾਂ ਦੀ ਉਮਰ ਕੀ ਹੈ ਸਰ ਰਸਲ ਦੀ 10 ਕਰੋੜ ਸਾਲ ਸਿੰਘ ਦੀ ਜਿਹੜੀ ਉਮਰ ਹੈ ਉਹ ਤੇ ਕੋਈ 50 ਦੇ ਲਾਗੇ ਚਾਗੇ 450 50 ਦੇ ਵਿੱਚ ਹੋਊਗੀ ਬਾਕੀ 25 25 27 ਸਾਲ ਦੇ ਨੇ ਦੋਵੇਂ ਤੇ ਸਰ ਜਿਹਦਾ ਕੰਮ ਗੁਮਤ ਕੀ ਐਜ਼ এ ਕਿਸਾਨ ਹੈਗੇ ਨੇ ਜਾਂ ਕੋਈ ਹੋਰ ਕੋਈ ਪ੍ਰਾਈਵੇਟ ਕੰਮ ਕਰਦੇ ਆ ਜਾਂ ਕੋਈ ਬਿਜ਼ਨਸ ਹੈਗਾ ਇਹਨਾਂ ਦਾ ਵੱਖਰਾ ਨਹੀਂ ਕਿਸਾਨੀ ਕਰਦੇ ਆ ਇਹ ਹਾਂਜੀ ਲੋਕ